ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ ਚਰਨ ਗੰਗਾ ਸਟੇਡੀਅਮ ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਾ ਪਿਆ ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ ਕਿਸੇ ਪਾਸੇ ਉਹ ਸਟੇਡੀਅਮ ਲੱਗਦਾ ਹੀ ਨਹੀਂ ਨਾ ਹੀ ਹੈ ਉਹਦੇ ਵਾਸਤੇ ਵੀ ਕਿਉਂਕਿ ਮੈਂ ਖੇਡ ਮੰਤਰੀ ਵੀ ਆ ਮੇਰੇ ਕੋਲ ਖੇਡ ਮੰਤਰਾਲਾ ਵੀ ਹੈ ਸਟੇਡੀਅਮ ਤਾਂ ਸੀ ਹਰੇਕ ਪਿੰਡ ਚ ਜਿਹੜੇ 3-4000 ਸਟੇਡੀਅਮ ਦਾ ਅਨਾਉਂਸ ਕੀਤਾ ਉਹ ਤਾਂ ਪਿੰਡਾਂ ਚ ਵੀ ਬਣਨਗੇ ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਆਂ ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ ਜਿਹੜਾ ਕੰਮ ਕੀਤਾ ਲੋੜੀਏ ਸੋ ਚਰਨ ਗੰਗਾ ਸਟੇਡੀਅਮ ਆਪਣੇ ਬਾਬਾ ਗੱਜਨ ਕਾਲਾ ਜੀ ਦਾ ਨਾਮ ਹੈ ਤਾਂ ਬੰਦ ਸਾਹਿਬ ਜੀ ਬਲਵੀਰ ਸਿੰਘ ਜੀ ਬੁੱਢਾ ਦਲ ਵਾਲੇ ਤੁਸੀਂ ਨਕਸ਼ਾ ਬਣਾ ਦਿਓ ਉੱਥੇ ਸਟੇਡੀਅਮ ਚ ਕੀ ਕੀ ਚਾਹੀਦਾ ਕਿੱਥੇ ਤੁਸੀਂ ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਬ ਦੇਖੇ ਜਾਂਦੇ ਨੇ ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੇ ਘਟਨਾਮੇ ਵੀ ਹੋਈਆਂ ਨੇ ਘੋੜੇ ਜਿਹੜੇ ਆ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ ਪ੍ਰੋਪਰ ਜਗ੍ਹਾ ਨਹੀਂ ਹੈਗੀ ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ ਬਜਟ ਦੀ ਜਾਂ ਕੋਈ ਗੱਲ ਜੇ ਕਰਾਂਗੇ ਰੰਗਰ ਸਾਹਿਬ ਜੀ ਗੁਰੂ ਜੀ ਇੱਕ ਬਾਤ ਬਸਾਹਿਬ ਜੀ ਦੇ ਮਨੋਂ ਆਵੇ ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ੇ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ ਲਾਈਟਾਂ ਲੱਗੀਆਂ ਹੋਣ ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਤ ਕੋਈ ਸਟੇਡੀਅਮ ਹੈਗਾ ਇਹ ਵੀ ਅਸੀਂ ਸੇਵਾ ਜਿਹੜੀ ਹੈ ਉਹ ਲਵਾਂਗੇ